ਕੇਂਦਰੀ ਮੰਤਰੀ ਰਵਨੀਤ ਬਿੱਟੂ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਵੀ ਪੰਜਾਬ ਦੇ ਅੰਦਰ ਰੇਲਵੇ ਦੇ ਖੇਤਰ ਦੇ ਵਿੱਚ ਉਹ ਵੱਡੇ ਸੁਧਾਰ ਕਰ ਰਹੇ ਨੇ।
ਫਿਰੋਜ਼ਪੁਰ ਤੋਂ ਜਿਹੜਾ ਅੰਮ੍ਰਿਤਸਰ ਹੈ, ਉਹ ਤਕਰੀਬਨ ਸਿੰਗਲ ਲਾਈਨ ਹੈ। ਬੜੇ ਹੀ ਮਤਲਬ 196 ਕਿਲੋਮੀਟਰ ਦੀ ਦੂਰੀ ਹੈ, ਜਿਹਨੂੰ ਤੈਅ ਕਰਦੇ ਬੜਾ ਸਮਾਂ ਬੀਤ ਜਾਂਦਾ, ਕਿਉਂਕਿ ਸਿੰਗਲ ਲਾਈਨ ਹੋਣ ਦੇ ਕਾਰਨ ਉੱਥੋਂ ਲੋਡ ਵੀ ਜਾ ਰਿਹਾ ਹੈਗਾ, ਉੱਥੋਂ ਪੈਸੰਜਰ ਟ੍ਰੇਨਸ ਵੀ ਜਾ ਰਹੀਆਂ ਹੈਗੀਆਂ ਤੇ ਟ੍ਰੈਫਿਕ ਵੱਧਦਾ ਹੈਗਾ। ਜਿਹੜੇ ਰਵਨੀਤ ਸਿੰਘ ਬਿੱਟੂ ਜੀ ਰੇਲਵੇ ਦੇ, ਉਹਨਾਂ ਨੇ ਇੱਕ ਫੈਸਲਾ ਲਿੱਤਾ ਹੈ ਕਿ ਇਹ ਫਿਰੋਜ਼ਪੁਰ ਤੋਂ ਲੈ ਕੇ ਅੰਮ੍ਰਿਤਸਰ ਡਬਲ ਲਾਈਨ ਕੀਤੀ ਜਾਵੇ, ਜਿਹਦੇ ਨਾਲ ਲੋਡ ਵੀ ਆਪਣਾ ਈਜ਼ੀਲੀ ਨਿਕਲੇਗਾ ਤੇ ਪੈਸੰਜਰ ਦੀ ਟ੍ਰੇਨਸ ਵੀ ਨਿਕਲਣਗੀਆਂ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਕੋਦਰ ਹਰ ਵੀਰਵਾਰ ਲੋਕ ਮੱਥਾ ਟੇਕਣ ਜਾਂਦੇ ਆ, ਜਿਹਦੇ ਨਾਲ ਇੰਨਾ ਉਹਨਾਂ ਨੂੰ ਟਾਈਮ ਲੱਗਦਾ ਸੀਗਾ। ਲੋਕਾਂ ਲਈ, 10 ਲੱਖ ਯਾਤਰੀਆਂ ਲਈ ਬੜਾ ਫਾਇਦੇਮੰਦ ਇਹ ਚੀਜ਼ ਹੋਣ ਵਾਲੀ ਹੈਗੀ ਹੈ। 1912 ਤੋਂ ਬਾਅਦ ਕਦੀ ਚੇਂਜਸ ਨਹੀਂ ਆਏ ਰੇਲਵੇ ਦੇ। 75 ਸਾਲ ਸਰਕਾਰਾਂ ਨੇ ਰਾਜ ਕੀਤਾ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਪਰ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਆ, ਉਹ ਲਗਾਤਾਰ ਮਤਲਬ ਸਾਡੀ ਫੈਸਿਲਿਟੀਜ਼ ਦੇ ਵਿੱਚ, ਸਾਡੀ ਡਿਵੈਲਪਮੈਂਟ, ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਲੱਗੀ ਹੋਈ ਹੈਗੀ ਆ। ਉਹਦਾ ਹੀ ਸਾਨੂੰ ਇਹ ਪੰਜਾਬ ਦੇ ਵਿੱਚ ਬੜਾ ਇੱਕ ਲਾਭ ਮਿਲਣ ਜਾ ਰਿਹਾ ਹੈਗਾ।
ਰਵਨੀਤ ਬਿੱਟੂ ਬੀਤੇ ਦਿਨੀ ਲੁਧਿਆਣੇ ਆਏ। ਲੁਧਿਆਣੇ ਦੇ ਵਿੱਚ ਉਹਨਾਂ ਨੇ ਇੱਕ ਹੋਰ ਵੱਡੀ ਗੱਲ ਕਹੀ, ਕਹਿੰਦੇ ਜੀ ਸ਼ਹਿਰੀ ਵਿਧਾਨ ਸਭਾ ਦੀਆਂ ਜਿੰਨੀਆਂ ਸੀਟਾਂ ਨੇ, ਅਸੀਂ ਮੋਰ ਦੈਨ 25,000 ਦੇ ਮਾਰਜਨ ਦੇ ਨਾਲ ਜਿੱਤਾਂਗੇ। ਤੁਸੀਂ ਸਹਿਮਤ ਹੋ ਇਸ ਗੱਲ?
ਬਿਲਕੁਲ ਸਹਿਮਤ ਹੈਗੇ ਆ ਜੀ। ਇਸ ਵਾਰ ਜਿਹੜੇ 2027 ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਹੈਗੇ ਆ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਸ਼ਹਿਰੀ ਤਾਂ ਜਿੱਤਾਂਗੇ ਹੀ ਜਿੱਤਾਂਗੇ ਤੇ ਪੇਂਡੂ ਸੀਟਾਂ ਵੀ ਅਸੀਂ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ। ਲੋਕਾਂ ਨੇ ਮਨ ਬਣਾ ਲਿਆ ਹੈਗਾ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ 2027 ਦੇ ਵਿੱਚ ਬਣੇਗੀ ਤੇ ਚੀਫ ਮਿਨਿਸਟਰ ਭਾਰਤੀ ਜਨਤਾ ਪਾਰਟੀ ਦੇ ਬਣਨਗੇ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੰਜਾਬ ਤੋਂ ਜਾ ਕੇ ਦਿੱਲੀ ਪਹੁੰਚੇ ਕੈਬਨਿਟ ਮੰਤਰੀ ਰਵਨੀਤ ਸਿੰਘ ਬਿੱਟੂ ਇੱਕ ਤੋਂ ਬਾਅਦ ਇੱਕ ਜਿਹੜੀਆਂ ਯੋਜਨਾਵਾਂ ਨੇ, ਉਹਨਾਂ 'ਚ ਪੰਜਾਬ ਦਾ ਹਿੱਸਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਪੰਜਾਬ ਦੇ ਅੰਦਰ ਰੇਲ ਸੁਧਾਰ ਦੇ ਵਿੱਚ ਉਹਨਾਂ ਦੀ ਵੱਡੀ ਭੂਮਿਕਾ। ਤੁਹਾਨੂੰ ਦੱਸ ਦਈਏ ਕਿ ਇਸੇ ਵਿਚਾਲੇ ਕਈ ਹੋਰ ਜਿਹੜੀਆਂ ਲਾਈਨਾਂ ਨੇ, ਉਹਨਾਂ ਨੂੰ ਡਬਲ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਦੋ ਨਵੇਂ ਜੰਕਸ਼ਨ ਵੀ ਬਣਾਏ ਜਾ ਰਹੇ ਨੇ। ਇਸ ਦੇ ਨਾਲ ਕੀ ਕੁਝ ਸਹੂਲਤ ਜਿਹੜੀ ਆ ਲੋਕਾਂ ਨੂੰ ਮਿਲੇਗੀ, ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਰੇਲਵੇ ਦੇ ਖੇਤਰ 'ਚ ਬਦਲਾਅ ਆ ਰਹੇ ਨੇ, ਗੱਲਬਾਤ ਕਰਨ ਲਈ ਮੇਰੇ ਨਾਲ ਬੀਜੇਪੀ ਦੇ ਯੁਵਾ ਨੇਤਾ ਨਿਤਿਸ਼ ਧਵਨ ਮੌਜੂਦ ਨੇ। ਭਾਈ, ਕਿਸ ਤਰ੍ਹਾਂ ਦੇਖਦੇ ਹੋ, ਕੇਂਦਰੀ ਮੰਤਰੀ ਰਵਨੀਤ ਬਿੱਟੂ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਵੀ ਪੰਜਾਬ ਦੇ ਅੰਦਰ ਰੇਲਵੇ ਦੇ ਖੇਤਰ ਦੇ ਵਿੱਚ ਉਹ ਵੱਡੇ ਸੁਧਾਰ ਕਰ ਰਹੇ ਨੇ?
ਪਹਿਲਾਂ ਜੀ ਜੈ ਸ਼੍ਰੀ ਰਾਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚਿਰਾਗ ਨਿਊਜ਼ ਦਾ ਮੈਂ ਸਵਾਗਤ ਕਰਦਾ, ਨਾਲ ਸ਼ਾਹੀ ਜੀ ਦਾ ਵੀ ਮੈਂ ਸਵਾਗਤ ਕਰਦਾ। ਤੁਸੀਂ ਕਿਹਾ ਕਿ ਰਵਨੀਤ ਸਿੰਘ ਬਿੱਟੂ ਜੀ ਲਗਾਤਾਰ ਪੰਜਾਬ ਦੇ ਵਿੱਚ ਰੇਲਵੇ ਨੂੰ ਲੈ ਕੇ ਬੜੇ ਸੀਰੀਅਸ ਨਜ਼ਰ ਆ ਰਹੇ ਆ, ਤਾਂ ਇਹ ਬਿਲਕੁਲ ਸੱਚ ਹੈ। ਪਿਛਲੇ ਦਿਨੀ ਆਪਾਂ ਦੇਖਿਆ ਸੀਗਾ ਜਿੱਥੇ ਤਕਰੀਬਨ ਇਹਨਾਂ ਨੇ ਧੂਰੀ ਦੇ ਉੱਤੇ ਨਵੀਂ ਰੇਲ ਲਾਈਨ ਵਿਛਾਉਣ ਲਈ ਕਿਹਾ ਸੀਗਾ, ਤੇ ਉਹਦੇ ਨਾਲ ਨਾਲ ਹੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਜਿੱਥੇ ਫਿਰੋਜ਼ਪੁਰ ਤੋਂ ਜਿਹੜਾ ਅੰਮ੍ਰਿਤਸਰ ਹੈ, ਉਹ ਤਕਰੀਬਨ ਸਿੰਗਲ ਲਾਈਨ ਹੈ ਬੜੇ ਹੀ ਮਤਲਬ 196 ਕਿਲੋਮੀਟਰ ਦੀ ਦੂਰੀ ਹੈ, ਜਿਹਨੂੰ ਤੈਅ ਕਰਦੇ ਬੜਾ ਸਮਾਂ ਬੀਤ ਜਾਂਦਾ, ਕਿਉਂਕਿ ਸਿੰਗਲ ਲਾਈਨ ਹੋਣ ਦੇ ਕਾਰਨ ਉੱਥੋਂ ਲੋਡ ਵੀ ਜਾ ਰਿਹਾ ਹੈਗਾ, ਉੱਥੋਂ ਪੈਸੰਜਰ ਟ੍ਰੇਨਸ ਵੀ ਜਾ ਰਹੀਆਂ ਹੈਗੀਆਂ ਤੇ ਟ੍ਰੈਫਿਕ ਵੱਧਦਾ ਹੈਗਾ।
ਜੀ। ਟ੍ਰੈਫਿਕ ਵੱਧਦਾ,
ਤੇ ਸੈਂਟਰ ਸਰਕਾਰ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੇ ਅਸ਼ਵਨੀ ਵੈਸ਼ਨਵ ਜੀ ਨੇ ਤੇ ਸਾਡੇ ਜਿਹੜੇ ਪੰਜਾਬ ਦੇ ਵਿੱਚ ਕੇਂਦਰੀ ਰਾਜ ਮੰਤਰੀ ਨੇ ਜਿਹੜੇ ਰਵਨੀਤ ਸਿੰਘ ਬਿੱਟੂ ਜੀ ਰੇਲਵੇ ਦੇ, ਉਹਨਾਂ ਨੇ ਇੱਕ ਫੈਸਲਾ ਲਿੱਤਾ ਹੈ ਕਿ ਇਹ ਫਿਰੋਜ਼ਪੁਰ ਤੋਂ ਲੈ ਕੇ ਅੰਮ੍ਰਿਤਸਰ ਡਬਲ ਲਾਈਨ ਕੀਤੀ ਜਾਵੇ, ਜਿਹਦੇ ਨਾਲ ਲੋਡ ਵੀ ਆਪਣਾ ਈਜ਼ੀਲੀ ਨਿਕਲੇਗਾ ਤੇ ਪੈਸੰਜਰ ਦੀ ਟ੍ਰੇਨਸ ਵੀ ਨਿਕਲਣਗੀਆਂ। ਉਹਦੇ ਨਾਲ ਨਾਲ ਹੀ ਜਿਹੜੇ ਦੋ ਆਪਣੇ ਛੋਟੇ ਸ਼ਹਿਰ ਨੇ ਨਕੋਦਰ ਤੇ ਮੱਲਾਵਾਲ, ਉਹਨੂੰ ਜੰਕਸ਼ਨ ਬਣਾਉਣ ਦਾ ਫੈਸਲਾ ਲਿੱਤਾ। ਜੰਕਸ਼ਨ ਬਣਨ ਨਾਲ ਕੀ ਹੋਏਗਾ? ਉੱਥੋਂ ਦੀ ਟ੍ਰੈਫਿਕ ਜਿਹੜਾ ਹੈ ਟ੍ਰੇਨਸ ਦਾ, ਉਹ ਡਿਵਾਈਡ ਹੋਣਾ ਸ਼ੁਰੂ ਹੋ ਜਾਏਗਾ। ਕਿੱਥੇ ਸਿੰਗਲ ਲਾਈਨ ਤੇ ਕਿੱਥੇ ਡਿਵਾਈਡ ਹੋ ਕੇ ਨਿਕਲ ਰਿਹਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਕੋਦਰ ਹਰ ਵੀਰਵਾਰ ਲੋਕ ਮੱਥਾ ਟੇਕਣ ਜਾਂਦੇ ਆ, ਜਿਹਦੇ ਨਾਲ ਇੰਨਾ ਉਹਨਾਂ ਨੂੰ ਟਾਈਮ ਲੱਗਦਾ ਸੀਗਾ। ਲੋਕਾਂ ਲਈ, 10 ਲੱਖ ਯਾਤਰੀਆਂ ਲਈ ਬੜਾ ਫਾਇਦੇਮੰਦ ਇਹ ਚੀਜ਼ ਹੋਣ ਵਾਲੀ ਹੈਗੀ ਹੈ। ਉਹਦੇ ਨਾਲ ਨਾਲ ਆਪਾਂ ਜੇ ਗੱਲ ਕਰੀਏ ਤਾਂ 1912, ਮਤਲਬ ਕਿ ਅੰਗਰੇਜ਼ਾਂ ਦਾ ਸ਼ਾਸਨ, 1912 ਦੇ ਵਿੱਚ, ਜਦੋਂ 1912 ਤੋਂ ਬਾਅਦ ਕਦੀ ਚੇਂਜਸ ਨਹੀਂ ਆਏ ਰੇਲਵੇ ਦੇ ਵਿੱਚ।
100 ਸਾਲ ਤੋਂ ਬਾਅਦ।
75 ਸਾਲ ਸਰਕਾਰਾਂ ਨੇ ਰਾਜ ਕੀਤਾ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਪਰ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਆ, ਉਹ ਲਗਾਤਾਰ ਮਤਲਬ ਸਾਡੀ ਫੈਸਿਲਿਟੀਜ਼ ਦੇ ਵਿੱਚ, ਸਾਡੀ ਡਿਵੈਲਪਮੈਂਟ, ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਲੱਗੀ ਹੋਈ ਹੈਗੀ ਆ। ਉਹਦਾ ਹੀ ਸਾਨੂੰ ਇਹ ਪੰਜਾਬ ਦੇ ਵਿੱਚ ਬੜਾ ਇੱਕ ਲਾਭ ਮਿਲਣ ਜਾ ਰਿਹਾ ਹੈਗਾ। ਤੇ ਮੈਂ ਧੰਨਵਾਦ ਕਰਦਾ ਸਾਡੇ ਨਰਿੰਦਰ ਮੋਦੀ ਜੀ, ਆਪਣਾ ਅਸ਼ਵਨੀ ਵੈਸ਼ਨਵ ਜੀ ਅਤੇ ਸਾਡੇ ਰਵਨੀਤ ਸਿੰਘ ਬਿੱਟੂ ਜੀ ਦਾ।
ਕਹਿੰਦੇ ਜਿਹੜਾ ਕਦਮ ਚੁੱਕਿਆ ਗਿਆ, ਇਸ ਦੇ ਨਾਲ ਜਿਹੜਾ ਰੇਲਵੇ ਟਰੈਕ ਆ, ਇੱਕ ਤਾਂ ਉਹ ਡਬਲ ਕੀਤੇ ਜਾ ਰਹੇ ਨੇ, ਟ੍ਰੈਫਿਕ ਡਾਈਵਰਟ ਹੋ ਜਾਏ, ਜਿਹੜੇ ਜੰਕਸ਼ਨ ਬਣਾਏ ਜਾ ਰਹੇ ਨੇ, ਕਹਿੰਦੇ ਉਹਨਾਂ ਦੇ ਨਾਲ ਨਾ ਸਿਰਫ ਦੂਰੀ ਘਟੇਗੀ, ਦੂਰੀ ਅੱਧੀ ਹੋਏਗੀ, ਸਗੋਂ ਜਿਹੜਾ ਸਮਾਂ ਜੇ 3 ਘੰਟੇ ਲੱਗਣੇ ਸੀ ਤਾਂ ਉਹ 1.5 ਘੰਟੇ ਦਾ ਹੋ ਜਾਏਗਾ।
ਆਟੋਮੈਟਿਕ ਹੈ ਜੀ, ਜਿੱਥੇ ਸਿੰਗਲ ਰੇਲਵੇ ਲਾਈਨ ਇਹਨਾਂ ਨੇ ਪੂਰੀ ਘੁਮਾ ਕੇ ਵਿਛਾਈ ਹੋਈ ਹੈ, 196 ਕਿਲੋਮੀਟਰ ਦੀ ਦੂਰੀ ਜਿਹੜੀ 100 ਕਿਲੋਮੀਟਰ
ਜੰਕਸ਼ਨ ਬਣਨ ਤੋਂ ਬਾਅਦ।
ਦੀ ਰਹਿ ਕੇ ਆਪਾਂ ਤੈਅ ਕਰ ਲਵਾਂਗੇ, ਤਾਂ ਦੇਖੋ ਇੱਕ ਫਾਇਦੇਮੰਦ ਦੀ ਚੀਜ਼ ਹੈਗੀ ਹੈ ਜਿਹੜੀ ਸਾਨੂੰ ਬੜੀ ਮਿਲਣ ਜਾ ਰਹੀ ਹੈਗੀ ਹੈ ਕੇਂਦਰ ਵੱਲੋਂ।
ਤੇ ਰਵਨੀਤ ਬਿੱਟੂ ਬੀਤੇ ਦਿਨੀ ਲੁਧਿਆਣੇ ਆਏ, ਲੁਧਿਆਣੇ ਦੇ ਵਿੱਚ ਉਹਨਾਂ ਨੇ ਇੱਕ ਹੋਰ ਵੱਡੀ ਗੱਲ ਕਹੀ, ਕਹਿੰਦੇ ਜੀ ਸ਼ਹਿਰੀ ਵਿਧਾਨ ਸਭਾ ਦੀਆਂ ਜਿੰਨੀਆਂ ਸੀਟਾਂ ਨੇ ਅਸੀਂ ਮੋਰ ਦੈਨ 25,000 ਦੇ ਮਾਰਜਨ ਦੇ ਨਾਲ ਜਿੱਤਾਂਗੇ।
ਤੇ
ਤੁਸੀਂ ਸਹਿਮਤ ਹੋ ਇਸ ਗੱਲ ਤੋਂ?
ਬਿਲਕੁਲ ਸਹਿਮਤ ਹੈਗੇ ਆ ਜੀ। ਇਸ ਵਾਰ ਜਿਹੜੇ 2027 ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਹੈਗੇ ਆ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਸ਼ਹਿਰੀ ਤਾਂ ਜਿੱਤਾਂਗੇ ਹੀ ਜਿੱਤਾਂਗੇ ਤੇ ਪੇਂਡੂ ਸੀਟਾਂ ਵੀ ਅਸੀਂ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ। ਲੋਕਾਂ ਨੇ ਮਨ ਬਣਾ ਲਿਆ ਹੈਗਾ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ 2027 ਦੇ ਵਿੱਚ ਬਣੇਗੀ ਤੇ ਚੀਫ ਮਿਨਿਸਟਰ ਭਾਰਤੀ ਜਨਤਾ ਪਾਰਟੀ ਦੇ ਬਣਨਗੇ।
ਤੇ ਇਹ ਸਿਰਫ ਮੈਂ ਇੱਕ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਹੋਣ ਦੇ ਨਾਤੇ ਨਹੀਂ ਕਹਿ ਰਿਹਾ, ਤੁਸੀਂ ਨਾਰਮਲ ਪਬਲਿਕ ਦੇ ਵਿੱਚ ਚਲੇ ਜਾਓ, ਹਰ ਬੰਦਾ ਇੱਕੋ ਹੀ ਗੱਲ ਕਹਿੰਦਾ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਸਰਕਾਰ ਲੈ ਕੇ ਆਉਣਾ ਚਾਹੁੰਦੇ ਆ। ਉਹਦਾ ਰੀਜ਼ਨ ਇਹ ਹੈ, ਇੱਕ ਤਾਂ ਡਿਵੈਲਪਮੈਂਟ, ਦੂਜਾ ਤੁਸੀਂ ਦੇਖਦੇ ਹੋ ਕਿ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਨੇ ਕੀਤਾ ਕੀ ਹੈ? ਸਿਰਫ ਔਰ ਸਿਰਫ ਚੋਰੀਆਂ ਤੇ ਠੱਗੀਆਂ, ਸ਼ਰਾਬ ਦੇ ਠੇਕੇ ਖੋਲੇ, ਹਰ ਗਲੀ ਦੇ ਵਿੱਚ ਸ਼ਰਾਬ ਦਾ ਠੇਕਾ। ਕਿਸੇ ਨੂੰ ਸ਼ਾਹਿਦ ਜੀ, ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਐਡਰੈਸ ਸਮਝਾਉਣਾ ਹੋਵੇ ਨਾ, ਤਾਂ ਐਦਾਂ ਸਮਝਾਈਦਾ ਕਿ ਉਹ ਸਾਹਮਣੇ ਚੌਂਕ ਤੇ ਸ਼ਰਾਬ ਦਾ ਠੇਕਾ ਹੈ, ਉੱਥੇ ਆ ਜਾ, ਉੱਥੋਂ ਦੀ ਖੱਬੇ ਹੱਥ ਲੈ, ਤੈਨੂੰ ਬਿਲਕੁਲ ਸਾਹਮਣੇ ਸ਼ਰਾਬ ਦਾ ਠੇਕਾ ਦਿਖੇਗਾ। ਉਸ ਸ਼ਰਾਬ ਦੇ ਠੇਕੇ ਤੋਂ ਸਿੱਧਾ ਹੋ ਜਾ, ਸੱਜੇ ਹੱਥ ਮੁੜ ਕੇ ਫਿਰ ਸ਼ਰਾਬ ਦਾ ਠੇਕਾ ਆਏਗਾ, ਬਸ ਉਸੇ ਹੀ ਗਲੀ ਦੇ ਬਾਹਰ ਮੇਰਾ ਘਰ ਹੈ।
ਇਹ ਹਾਲ ਹੋ ਗਿਆ?
ਬਿਲਕੁਲ ਇਹ ਹਾਲ ਹੈ, ਇਦਾਂ ਹੀ ਐਡਰੈਸ ਸਮਝਾਉਂਦੇ ਆ ਅਸੀਂ।
ਭਾਈ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੱਕ ਆਮ ਆਦਮੀ ਹੋ, ਕੀ ਆਮ ਆਦਮੀ ਜਿਹੜਾ ਸ਼ਹਿਰ ਦਾ ਰਹਿਣ ਵਾਲਾ ਪੰਜਾਬ ਬੀਜੇਪੀ ਨੂੰ ਪਸੰਦ ਕਰ ਰਿਹਾ?
ਦੇਖੋ ਜੀ, ਲੋਕੀ ਬੀਜੇਪੀ ਬਹੁਤ ਪਸੰਦ ਕਰਦੇ ਆ, ਕਿਉਂਕਿ ਬੀਜੇਪੀ ਕੰਮ ਇੰਨਾ ਕੋਈ ਕਰ ਰਹੀ ਹੈ ਨਾ ਕਿ ਪੁੱਛੋ ਹੀ ਨਾ। ਇਹ ਲੋਕਾਂ ਸਾਹਮਣੇ ਹੀ ਜਗ ਜ਼ਾਹਿਰ ਹੈ, ਕੰਮ ਕਰ ਰਹੀ ਹੈ ਬੀਜੇਪੀ।
ਲੱਗਦਾ ਸਰਕਾਰ ਬਣੂਗੀ 27 ਦੇ ਵਿੱਚ?
ਬਿਲਕੁਲ 100%। ਲੋਕਾਂ ਦਾ ਮਨ ਬਣਾ ਲਿਆ ਐਤਕੀ। ਐਤਕੀ ਜਿੱਦਾਂ ਆਮ ਕਹਿੰਦੇ ਬਦਲਾਅ ਚਾਹੁੰਦੇ ਸੀਗੇ, ਐਤਕੀ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਬਦਲਾਅ ਚਾਹੁੰਦੇ ਹਾਂ।
ਵੋਟਾਂ ਪੈਣਗੀਆਂ ਭਾਈ 27 ਚ ਬੀਜੇਪੀ?
हाँ, वोट तो आनी आनी है जी, क्योंकि बीजेपी के हालात सही है, जो काम करने में सही है, नेता सही है, समझे? वो भ्रष्ट पार्टी नहीं है बिल्कुल। हाँ।
ਤਾਂ ਬੀਜੇਪੀ ਦੇ ਯੂਥ ਆਗੂ ਨਿਤਿਸ਼ ਧਵਨ ਮੌਜੂਦ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਮਿਹਨਤ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਦਾ ਵੱਡਾ ਫਲ ਜਿਹੜਾ ਆਉਣ ਵਾਲੇ 2027 ਦੀਆਂ ਚੋਣਾਂ ਨੇ ਉਹਨਾਂ 'ਚ ਦੇਖਣ ਨੂੰ ਮਿਲੇਗਾ ਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਵੋਟਾਂ ਪਾਉਣ ਦੇ ਵਾਸਤੇ ਤਿਆਰ ਬੈਠੇ ਨੇ। ਹਾਲਾਂਕਿ ਦੇਖਣ ਵਾਲੀ ਗੱਲ ਹੋਏਗੀ ਕਿ 27 ਦੇ ਵਿੱਚ ਕਿਹੋ ਜਿਹੀ ਤਸਵੀਰ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਜੁੜੇ ਰਹੋ The Chirag News ਦੇ ਨਾਲ।